ਸਤਿ ਸ੍ਰੀ ਅਕਾਲ ਜੀ। 20 April 2025 ਐਤਵਾਰ ਦੀ ਲਿਸਟ ਜਾਰੀ ਹੈ। 12 ਕੁੜੀਆਂ ਸਮੇਤ 27 ਰਿਸ਼ਤੇ ਨੇ। ਕੁੜੀਆਂ ਮੁੰਡਿਆਂ ਦੇ ਸਾਰਿਆਂ ਦੇ ਪਰਿਵਾਰ ਦੇ ਨੰਬਰ ਹੇਠਾਂ ਦਿੱਤੇ ਹੋਏ ਨੇ ਤੇ ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਜਿਨ੍ਹਾਂ ਵਿੱਚੋਂ 2 ਕੁੜੀਆਂ ਇਕੱਲੀਆਂ ਨੇ, ਭੈਣ ਭਰਾ ਨਹੀਂ, ਇੱਕ ਕੁੜੀ ਸਿਰਫ ਇਕੱਲੀ ਹੈ, ਭੈਣ ਭਰਾ ਨਹੀਂ, ਤੇ ਇੱਕ ਕੁੜੀਆਂ ਤਿੰਨ ਭੈਣਾਂ ਨੇ, ਭਰਾ ਨਹੀਂ। ਤੇ 5 ਕੰਟਰੀਆਂ ਤੋਂ ਅੱਜ ਦੇ 27 ਰਿਸ਼ਤੇ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਚੰਗੀ ਤਰ੍ਹਾਂ ਸਮਝ ਕੇ ਫੇਰ ਐਡ ਪਾਓ ਜੀ। ਜਿਹੜਾ ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਤੇ ਕੁੜੀ ਵਾਲਿਆਂ ਨੂੰ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ ਤੇ ਮੁੰਡੇ ਵਾਲਿਆਂ ਨੂੰ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਉਹ ਬਾਇਓਡਾਟੇ ਵਿੱਚ ਲਿਖਿਆ ਹੁੰਦਾ, ਉਹਨੂੰ ਪਹਿਲਾਂ ਸਮਝਿਆ ਕਰੋ, ਫਿਰ ਫੋਨ ਲਾਇਆ ਕਰੋ। ਤੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ ਤੇ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ ਨੰਬਰ। ਤੇ ਚੈਨਲ ਕਰੋ ਸਬਸਕ੍ਰਾਈਬ ਤੇ ਅੱਜ ਦੇ ਰਿਸ਼ਤੇ ਨੋਟ ਕਰੋ ਤੇ ਸਕਰੀਨਸ਼ਾਟ ਲੈ ਲਿਆ ਕਰੋ ਤੇ ਜਾਂ ਸਕਰੀਨ ਰੋਕ ਕੇ ਰਿਸ਼ਤੇ ਰੱਖ ਲਿਆ ਕਰੋ ਤੇ ਬਾਅਦ ਦੇ ਵਿੱਚ ਵੀਡੀਓ ਪੂਰੀ ਦੇਖਣ ਤੋਂ ਬਾਅਦ ਰਿਸ਼ਤੇ ਨੋਟ ਕਰਿਆ ਕਰੋ। ਨਾਮ ਕੌਰ, ਜ਼ਿਲ੍ਹਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ ਜੀ। ਪੜ੍ਹਾਈ ਪਲੱਸ 2, ਫੈਸ਼ਨ ਡਿਜ਼ਾਈਨਰ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਦੁਬਈ ਦੇ ਵਿੱਚ ਹੈ। ਕੱਦ 5 ਫੁੱਟ 3 ਇੰਚ, ਕਾਸਟ ਰਵਿਦਾਸੀਆ, ਗੋਤ ਨਹਿਰ, ਡੇਟ ਆਫ ਬਰਥ 29/7/1994 ਦਾ ਜੀ। ਲਹਿੰਗੇ ਸਟਿਚਿੰਗ ਦਾ ਜਿਹੜੀ ਜੋਬ ਕਰਦੀ ਹੈ ਜਲੰਧਰ ਦੇ ਵਿੱਚ। ਮੁੰਡਾ ਬਾਹਰ ਕਿਸੇ ਵੀ ਕੰਟਰੀ ਦੇ ਵਿੱਚ ਹੋਵੇ ਤੇ ਕੋਈ ਵੀ ਕਾਸਟ ਦਾ ਹੋਵੇ, ਇੰਡੀਆ ਦੇ ਵਿੱਚ ਜਿਹੜਾ ਇਹਨਾਂ ਨੇ ਮੈਰਿਜ ਨਹੀਂ ਕਰਨੀ। ਜਰਮਨ ਦੇ ਵਿੱਚ ਜੱਟ ਸਿੱਖ, ਪਹਿਲਾਂ ਜਿਹੜੀ ਪਹਿਲਾ ਰਿਸ਼ਤਾ ਹੋਇਆ ਵਾ ਦੂਸਰੀ ਸਿਸਟਰ ਦਾ ਜਾਂ ਇਹਨਾਂ ਦਾ ਹੈ ਨਾ, ਇੱਕ ਵਾਰ ਗੱਲ ਕਰ ਲਿਓ। ਜੱਟ ਸਿੱਖ ਪਰਿਵਾਰ ਦੇ ਵਿੱਚ ਵਿਆਹ ਹੋਇਆ ਤੇ ਕੁੜੀ ਹੈ ਜਿਹੜੀ ਇਹ ਡਿਵੋਰਸਡ ਹੈ, ਬੱਚਾ ਨਹੀਂ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰਿਓ। ਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਬਾਹਰਲਾ ਹੀ ਨੰਬਰ ਆ +49 ਲਾ ਕੇ, ਤੇ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਕੌਰ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BCom ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ 2 ਕੈਨੇਡਾ, ਇੱਕ ਮੈਰਿਡ ਇੱਕ ਅਨਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਸੋਹਣ, ਡੇਟ ਆਫ ਬਰਥ 1986 ਦੀ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਕੁੜੀ, PR apply ਕੀਤੀ ਹੋਈ ਹੈ। ਸਾਰਾ ਪਰਿਵਾਰ ਕੈਨੇਡਾ, ਕੁੜੀ ਡਿਵੋਰਸਡ ਤੇ 8 ਸਾਲ ਦੀ ਬੱਚੀ ਹੈ ਕੁੜੀ ਕੋਲ, ਬੇਟੀ ਹੈ। ਤੇ ਮੁੰਡਾ ਕੈਨੇਡਾ ਦੇ ਵਿੱਚ ਵੈਲ ਸੈਟਲਡ ਹੋਵੇ, ਸਿਟੀਜ਼ਨ ਹੋਵੇ ਜਾਂ PR ਹੋਵੇ। ਉਮਰ ਹੈ ਜਿਹੜੀ 45 ਸਾਲ ਤੋਂ ਘੱਟ ਹੋਵੇ, ਕਾਸਟ ਨੋ ਬਾਰ, ਜਿਹੜੀ ਜਾਤੀ ਬੰਧਨ ਨਹੀਂ ਹੈਗਾ। MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਇੱਕ ਇੰਡੀਅਨ ਤੇ ਇੱਕ ਬਾਹਰਲਾ ਨੰਬਰ ਹੈ। ਜਿਹੜੇ ਬਾਹਰਲੇ ਨੰਬਰ ਹੁੰਦੇ ਆ ਉਹਨਾਂ 'ਤੇ ਜ਼ਿਆਦਾਤਰ WhatsApp ਚੱਲਦਾ ਹੁੰਦਾ, WhatsApp 'ਤੇ ਗੱਲ ਕਰਿਆ ਕਰੋ। ਤੇ ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਕੀਤੀ ਹੋਈ ਆ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ 1995 ਦਾ ਜੀ। ਪ੍ਰਾਈਵੇਟ ਜੋਬ ਕਰਦਾ ਮੁੰਡਾ, 5 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ। ਸਾਰਾ ਪਰਿਵਾਰ ਮੁੰਡੇ ਸਮੇਤ ਅੰਮ੍ਰਿਤਧਾਰੀ ਹੈ ਜੀ। ਕੁੜੀ ਕੈਨੇਡਾ ਵਰਕ ਪਰਮਿਟ 'ਤੇ ਹੋਵੇ ਜਾਂ PR ਹੋਵੇ, ਅੰਮ੍ਰਿਤਧਾਰੀ ਹੋਵੇ, ਕਾਸਟ ਨੋ ਬਾਰ, ਜਾਤੀ ਬੰਧਨ ਕੋਈ ਨਹੀਂ, MB ਮਾਫ। ਤੇ ਅੰਮ੍ਰਿਤਧਾਰੀ ਕੁੜੀ ਲਈ ਇਹ ਰਿਸ਼ਤਾ ਨੋਟ ਕਰੋ ਤੇ ਪਰਿਵਾਰ ਦਾ ਨੰਬਰ ਲਾਲ ਪੱਟੀ 'ਚ ਦਿੱਤਾ ਹੋਇਆ, WhatsApp 'ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ 'ਤੇ ਨੋਟ ਕਰੋ ਜੀ।
ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ, ਭਰਾ ਇੱਕ ਮੈਰਿਡ ਕੈਨੇਡਾ, ਕੱਦ 5 ਫੁੱਟ 10 ਇੰਚ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਸੁੰਡ, ਡੇਟ ਆਫ ਬਰਥ 1990 ਦਾ ਜੀ ਮੁੰਡੇ ਦਾ। ਕੈਨੇਡਾ ਦੇ ਵਿੱਚ ਸਿਟੀਜ਼ਨ ਆ ਮੁੰਡਾ, ਟਰੱਕਿੰਗ ਦਾ ਜਿਹੜਾ ਬਿਜ਼ਨਸ ਆ, ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਹੈ। ਕੁੜੀ ਕੈਨੇਡਾ ਦੇ ਵਿੱਚ ਸਿਟੀਜ਼ਨ ਜਾਂ PR ਹੋਵੇ, ਵੈਜੀਟੇਰੀਅਨ ਹੋਵੇ ਤੇ ਕਾਸਟ ਨੋ ਵਰਕ, ਕਾਸਟ ਦੀ ਕੋਈ ਚੱਕਰ ਨਹੀਂ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਇਹ ਸਕੇ ਭੈਣ ਭਰਾਵਾਂ ਦੀ ਐਡ ਸੀ ਇਹ, ਜਿਹੜੇ ਇਸ ਤੋਂ ਪਹਿਲਾਂ ਕੁੜੀ ਸੀ ਤੇ ਇਹ ਮੁੰਡਾ ਸਕੇ ਭੈਣ ਭਰਾ ਨੇ। ਤੇ ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਜਗਰਾਉਂ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਨਰਸਿੰਗ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ ਕੈਨੇਡਾ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਹੇਅਰ, ਡੇਟ ਆਫ ਬਰਥ 1993 ਦਾ ਜੀ। ਕੰਮ ਕੈਨੇਡਾ ਦੇ ਵਿੱਚ PR, admin, health care ਦਾ ਜਿਹੜਾ ਕੰਮ ਹੈ ਤੇ ਮੁੰਡਾ ਵੈਲ ਐਜੂਕੇਟਡ ਹੋਵੇ, ਸਮਾਰਟ ਤੇ ਸੋਹਣਾ ਹੋਵੇ। ਜੇ ਇੰਡੀਆ ਦੇ ਵਿੱਚ ਤਾਂ ਵੈਲ ਐਜੂਕੇਟਡ ਤੇ 10 ਤੋਂ 20 ਕਿੱਲੇ ਜਿਹੜੀ ਜ਼ਮੀਨ ਹੋਵੇ। MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ, ਸੋਰੀ, ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਆਟੋਮੋਬਾਈਲ, ਗ੍ਰੈਜੂਏਸ਼ਨ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਰਮਦਾਸੀਆ ਸਿੱਖ ਜੁਲਾਹੇ, 4 ਸਤੰਬਰ 1996 ਦਾ ਡੇਟ ਆਫ ਬਰਥ ਹੈ ਜੀ। ਟਰਾਂਸਪੋਰਟ ਦਾ ਕੰਮ ਆ, ਮਾਤਾ ਪਿਤਾ ਗੌਰਮੈਂਟ ਜੋਬ ਤੇ ਹੈ। ਕੁੜੀ ਨਰਸਿੰਗ ਜਾਂ ਕੰਪਿਊਟਰ ਸਾਇੰਸ ਦੀ ਪੜ੍ਹਾਈ ਕਰੀ ਹੋਵੇ ਕੁੜੀ ਦੀ ਤੇ ਮਾਲਵਾ ਇਲਾਕੇ ਦੇ ਵਧੀਆ ਪਰਿਵਾਰ ਨੂੰ ਤਰਜੀਹ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ 1993 ਦਾ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਕੈਲਗਰੀ, ਪਲੰਬਰ ਦਾ ਕੰਮ ਆ ਵਧੀਆ ਤੇ 10 ਸਾਲ ਦਾ ਅਮਰੀਕਾ ਦਾ ਵੀਜ਼ਾ ਹੈ। ਮੁੰਡਾ ਸੋਹਣਾ ਹੈ। ਕੁੜੀ ਕੈਨੇਡਾ, USA PR ਹੋਵੇ ਕਿਸੇ ਵੀ ਇਹਨਾਂ ਦੋਨੇ ਕੰਟਰੀਆਂ ਦੇ ਵਿੱਚ ਤੇ ਜਨਰਲ ਆਈਲੈਟਸ GT ਤਾਂ ਜ਼ਰੂਰ ਦੱਸਿਓ ਤੇ ਨੈਣੀ ਜਿਹੜਾ ਕੋਰਸ ਜਾਂ ਨਰਸਿੰਗ ਜਿਹੜੀ ਲੜਕੀ ਆ ਉਹ ਵਿਚਾਰ ਅਧੀਨ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਕਈ ਵਾਰ ਅੱਖਰ ਧੁੰਦਲੇ ਦਿਖਦੇ ਹੁੰਦੇ ਆ ਤਾਂ ਕੁਆਲਿਟੀ ਵਧਾ ਲਿਆ ਕਰੋ। ਜੇ ਉੱਪਰ ਪੰਜਾਬੀ ਦੇ ਵਿੱਚ ਮੇਰੇ ਜਿਵੇਂ ਜਿਵੇਂ ਮੈਂ ਬੋਲਦਾ ਉਹ ਲਾਈਨ ਆਉਂਦੀ ਹੈ ਤਾਂ CC ਦੇ ਬਟਨ 'ਤੇ ਕਲਿੱਕ ਕਰ ਦਿਓ, ਆਉਣੀ ਹਟ ਜਾਏਗੀ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ, ਭਰਾ ਕੋਈ ਨਹੀਂ, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਚੌਹਾਨ, ਡੇਟ ਆਫ ਬਰਥ 27 ਸਤੰਬਰ 1992 ਦੀ ਹੈ। ਕੰਮ ਓਨਿੰਗ ਆਪਣਾ ਖੁਦ ਦਾ ਵਧੀਆ ਬਿਜ਼ਨਸ ਹੈ, 1 ਲੱਖ ਰੁਪਈਆ ਪਰ ਮੰਥ ਦੀ ਇਨਕਮ ਹੈ। ਕੁੜੀ ਘਰੇਲੂ ਘਰ ਸੰਭਾਲਣ ਵਾਲੀ ਹੋਵੇ, ਕੱਦ 5 ਫੁੱਟ 4 ਇੰਚ ਤੱਕ ਹੋਵੇ ਤੇ ਕੋਈ ਮੰਗ ਨਹੀਂ ਇਹਨਾਂ ਦੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ ਤੇ ਇੰਗਲਿਸ਼ ਮੀਡੀਅਮ ਦੇ ਵਿੱਚ ਤੇ ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਮੰਡ, 2/4/1996 ਦਾ ਡੇਟ ਆਫ ਬਰਥ ਹੈ ਜੀ। ਓਨਿੰਗ ਬਿਜ਼ਨਸ, ਵਧੀਆ ਬਿਜ਼ਨਸ ਕਰਦਾ ਤੇ 5 ਕਿੱਲੇ ਜ਼ਮੀਨ ਆ, ਸਾਰੀ ਫੈਮਿਲੀ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ। ਕੁੜੀ ਆਸਟ੍ਰੇਲੀਆ PR work ਪਰਮਿਟ ਤੇ ਜਾਂ ਸਟੱਡੀ, ਇਹ ਕਿਸੇ ਵੀ ਸਟੇਟਸ ਤੇ ਹੋਵੇ। ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਨਾਮ ਸਿੰਘ, ਪਤਾ ਜ਼ਿਲ੍ਹਾ ਬਠਿੰਡਾ ਸ਼ਹਿਰ ਤੋਂ ਆ ਜੀ ਮੁੰਡਾ। ਪੜ੍ਹਾਈ ਬੀਟੈਕ ਮਕੈਨੀਕਲ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਗੌਰਮੈਂਟ ਜੋਬ ਤੇ, ਕੱਦ 5 ਫੁੱਟ 8 ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਮਰਾੜੇ, ਡੇਟ ਆਫ ਬਰਥ 26/6/1993 ਦੇ ਜੀ। ਦਿੱਲੀ ਦੇ ਵਿੱਚ ਮੁੰਡੇ ਦੀ ਜੋਬ ਆ ਵਧੀਆ, ਮਾਰਕੀਟਿੰਗ ਕੰਸਲਟੈਂਟ, ਆਪਣਾ SCO ਹੈ ਤੇ ਦੋ ਮਕਾਨ ਨੇ ਆਪਣੇ ਖੁਦ ਦੇ, ਤੇ ਪਿਤਾ ਗੌਰਮੈਂਟ ਆਫੀਸਰ ਜਿਹੜੇ ਰਿਟਾਇਰਡ ਨੇ। ਮੁੰਡਾ ਵੈਸ਼ਨੂੰ ਹੈ। ਕੁੜੀ ਗੌਰਮੈਂਟ ਜੋਬ 'ਤੇ ਹੋਵੇ ਜਾਂ ਪ੍ਰਾਈਵੇਟ ਜੋਬ 'ਤੇ ਹੋਵੇ ਜਾਂ ਕੁੜੀ NRI ਹੋਵੇ ਤੇ ਸੰਪਰਕ ਕਰ ਸਕਦੇ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ, ਨਾਮ ਸਿੰਘ, ਜ਼ਿਲ੍ਹਾ ਜਲੰਧਰ ਸ਼ਹਿਰ ਤੋਂ ਆ ਮੁੰਡਾ। ਪੜ੍ਹਾਈ ਪਲੱਸ 2, ਜਿਮ ਟ੍ਰੇਨਰ ਤੇ ਨਿਊਜ਼ੀਲੈਂਡ ਨਿਊਟ੍ਰੀਸ਼ਨ ਸਪੈਸ਼ਲਿਸਟ ਦੇ ਕੋਰਸ ਕੀਤੇ ਹੋਏ ਨੇ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਜਿਮ ਟ੍ਰੇਨਰ ਤੇ ਨਿਊਟ੍ਰੀਸ਼ਨ ਦੇ ਆ ਇਹ, ਨਿਊਜ਼ੀਲੈਂਡ ਗਲਤੀ ਨਾਲ ਲਿਖਿਆ, ਸਪੈਸ਼ਲਿਸਟ ਦੇ ਕੋਰਸ ਕੀਤੇ ਹੋਏ ਨੇ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਰਮਦਾਸੀਆ ਸਿੱਖ, ਡੇਟ ਆਫ ਬਰਥ 21/12/1995 ਦਾ ਜੀ। ਆਪਣਾ ਜਿਮ ਹੈ, ਰਿਪਿਊਟਡ ਜਿਮ ਦੀ ਜਿਹੜੀ ਫਰੈਂਚਾਈਜੀ ਹੈ। 60 ਤੋਂ 70 ਹਜ਼ਾਰ ਰੁਪਏ ਪਰ ਮਹੀਨੇ ਦੀ ਜਿਹੜੀ ਇਨਕਮ ਹੈ, ਵਧੀਆ ਇਨਕਮ ਹੈ। ਪਿਤਾ ਪੰਜਾਬ ਗੌਰਮੈਂਟ ਦੇ ਵਿੱਚ SDO ਹੈ, ਮਾਤਾ ਟੀਚਰ ਨੇ ਵਧੀਆ ਚੰਗੇ ਸਕੂਲ ਦੇ ਵਿੱਚ। ਆਪਣੀ ਕੋਠੀ ਹੈ ਅਤੇ ਇੱਕ ਫਲੈਟ ਹੈ ਅਤੇ ਇੱਕ ਪਲਾਟ ਹੈ ਅਤੇ ਦੁਕਾਨ ਹੈ। ਕੁੜੀ ਨੇ ਘੱਟੋ ਘੱਟ ਪਲੱਸ 2 ਕਰੀ ਹੋਵੇ ਅਤੇ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਫਿਲੀਪੀਨਸ ਤੋਂ ਨੋਟ ਕਰੋ ਜੀ, ਨਾਮ ਕੌਰ, ਜ਼ਿਲ੍ਹਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc nursing ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ, ਸੋਰੀ, ਡੇਟ ਆਫ ਬਰਥ 2/1/1996 ਦਾ ਜੀ। ਸਾਰੀ ਫੈਮਿਲੀ ਫਿਲੀਪੀਨਸ ਦੇ ਵਿੱਚ ਮਨੀਲਾ ਦੇ ਵਿੱਚ PR ਹੈ। ਵਰਕਾ ਸੇ ਨਰਸਿੰਗ ਤੇ ਮੁੰਡਾ ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ USA, ਇਹ ਕਿਸੇ ਵੀ ਕੰਟਰੀ ਦੇ ਵਿੱਚ PR ਹੋਵੇ, 7 ਤੋਂ 8 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਓਨਲੀ WhatsApp number ਬਾਹਰ ਲਈ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ ਬਹਿਰੀਨ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2, ITI plumber ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੀ ਜਿਹੜੀ ਫਾਈਲ ਲੱਗੀ ਹੋਈ ਹੈ ਭਰਾ ਦੀ। ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਖਹਿਰਾ, ਡੇਟ ਆਫ ਬਰਥ 28/3/1998 ਦਾ ਜੀ। ਕੰਮ ਬਹਿਰੀਨ ਦੇ ਵਿੱਚ ਡਰਾਈਵਰ ਆ, ਵਧੀਆ ਇਨਕਮ ਹੈ। ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ, ਕੋਈ ਇਹਨਾਂ ਦੀ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ, ਨਾਮ ਕੌਰ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BA care course ਕੀਤਾ ਹੋਇਆ ਤੇ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ PR ਹੈ, ਕੱਦ 5 ਫੁੱਟ 4 ਇੰਚ, ਕਾਸਟ ਜਨਰਲ, ਗੋਤ ਢਿੱਲੋਂ, ਡੇਟ ਆਫ ਬਰਥ 15/8/2002 ਦੀ ਹੈ ਜੀ। ਮੁੰਡਾ ਕੈਨੇਡਾ ਦੇ ਵਿੱਚ PR ਹੋਵੇ, ਜਾਂ ਆਸਟ੍ਰੇਲੀਆ ਦੇ ਵਿੱਚ PR ਹੋਵੇ, 8 ਤੋਂ 12 ਕਿੱਲੇ ਜਿਹੜੀ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ Canadian education diploma travel and tourism course ਜਿਹੜਾ ਕੀਤਾ ਹੋਇਆ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ। ਕੱਦ 5 ਫੁੱਟ 6 ਇੰਚ, ਕਾਸਟ ਜਨਰਲ, ਗੋਤ ਢਿੱਲੋਂ, ਡੇਟ ਆਫ ਬਰਥ 29/2/2000 ਦਾ ਜੀ। ਕੰਮ ਕੈਨੇਡਾ ਦੇ ਵਿੱਚ PR ਆ ਮੁੰਡਾ, ਕੰਸਟਰਕਸ਼ਨ ਦਾ ਜਿਹੜਾ ਕੰਮ ਹੈ ਅਤੇ 8 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਰਿਸ਼ਤਾ ਕੁੜੀ ਕੈਨੇਡਾ ਦੇ ਵਿੱਚ PR ਹੋਵੇ। ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅੰਮ੍ਰਿਤਧਾਰੀ ਹੈ ਕੁੜੀ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਜਿਹੜਾ ਪਿਛਲੇ ਦੋਨੇ ਰਿਸ਼ਤੇ ਸੀ ਭੈਣ ਭਰਾ, ਇਹ ਵੀ ਭੈਣ ਭਰਾ ਸੀਗੇ, ਅੱਜ ਦੋ ਭੈਣ ਭਰਾਵਾਂ ਦੀ ਲਿਸਟ ਆਈ ਹੈ। ਅਤੇ ਨਾਮ ਕੌਰ, ਅੰਮ੍ਰਿਤਧਾਰੀ ਹੈ ਜੀ ਕੁੜੀ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ। BBA ਅਤੇ MBA ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 1990 ਦਾ ਜੀ। ਕੰਮ ਪ੍ਰਾਈਵੇਟ ਜੋਬ, ਪ੍ਰਾਈਵੇਟ ਕੰਪਨੀ ਦੇ ਵਿੱਚ ਵਧੀਆ ਜੋਬ ਆ ਜੀ। ਕੁੜੀ ਦਮਾਲਾ ਸਜਾਉਂਦੀ ਹੈ, ਅੰਮ੍ਰਿਤਧਾਰੀ ਹੈ। ਮੁੰਡਾ ਗੁਰਸਿੱਖ ਅੰਮ੍ਰਿਤਧਾਰੀ ਹੋਵੇ, 8 ਤੋਂ 12 ਕਿੱਲੇ ਜ਼ਮੀਨ ਹੋਵੇ, ਨੌਕਰੀ ਕਰਦਾ ਹੋਵੇ ਅਤੇ 5 ਕਿੱਲੇ ਤੱਕ ਜ਼ਮੀਨ ਆਉਂਦੀ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BCA ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 12/8/1994 ਦਾ ਜੀ। ਮੋਬਾਇਲ ਲਾਈਨ ਦੇ ਵਿੱਚ ਗੁੱਡ ਸੈਲਰੀ ਵਧੀਆ ਅਤੇ ਅਰਬਨ ਪ੍ਰੋਪਰਟੀ, 8 ਦੁਕਾਨਾਂ ਤੇ 20 ਰੂਮ ਕਿਰਾਏ 'ਤੇ ਦਿੱਤੇ ਹੋਏ ਨੇ ਅਤੇ ਮੁੰਡਾ ਸਰਦਾਰ ਅਤੇ ਵੈਸ਼ਨੂੰ ਹੈ। ਕੁੜੀ ਜੱਟ ਸਿੱਖ ਫੈਮਿਲੀ ਤੋਂ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ 2, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ MCA ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਰਾਮਗੜ੍ਹੀਆ, ਗੋਤ ਕਲਸੀ, 28/7/1986 ਦਾ ਡੇਟ ਆਫ ਬਰਥ ਹੈ ਜੀ। ਸੋਫਟਵੇਅਰ ਇੰਜੀਨੀਅਰ ਹੈ, ਵਰਕ ਫਰੋਮ ਹੋਮ ਅਤੇ ਥ੍ਰੈਸ਼ਰ ਮੈਨੂਫੈਕਚਰ ਫੈਕਟਰੀ ਹੈ ਜੀ ਖੁਦ ਦੀ। ਕੁੜੀ ਨੀਅਰ ਬਠਿੰਡਾ, ਮੋਗਾ ਅਤੇ ਮਲੋਟ ਇਹ ਏਰੀਏ ਤੋਂ ਹੋਵੇ, ਇਹਨਾਂ ਏਰੀਏ ਦੇ ਨੇੜੇ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ ਅਗਲਾ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪਲੱਸ 2 ਅਤੇ ਨੈਣੀ ਦਾ ਕੋਰਸ ਕੀਤਾ ਹੋਇਆ ਅਤੇ ਪਾਰਲਰ ਦਾ ਵਧੀਆ ਕੋਰਸ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਉੱਪਲ, ਡੇਟ ਆਫ ਬਰਥ 3/2003 ਦੀ ਹੈ ਜੀ। ਕੰਮ ਫਾਦਰ ਸਾਹਿਬ ਜਿਹੜੇ ਬਿਜ਼ਨਸਮੈਨ ਨੇ, ਟਰਾਂਸਪੋਰਟ ਦਾ ਆਪਣਾ ਵਧੀਆ ਬਿਜ਼ਨਸ ਹੈ। ਮੁੰਡਾ Canada, USA, Australia, UK, ਮਤਲਬ ਇਹ ਕਿਸੇ ਵੀ ਕੰਟਰੀ ਦੇ ਵਿੱਚ ਜਾਂ ਵਰਕ ਪਰਮਿਟ 'ਤੇ ਹੋਵੇ ਜਾਂ PR ਹੋਵੇ ਅਤੇ ਉਮਰ ਮੁੰਡੇ ਦੀ 23 ਤੋਂ 27 ਸਾਲ ਤੱਕ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਬਹਿਰੀਨ ਤੋਂ ਹੈ ਜੀ। ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਨਵਾਂ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਕੰਦੋਲਾ, ਡੇਟ ਆਫ ਬਰਥ 1982 ਦੀ ਜੀ। ਬਹਿਰੀਨ ਦੇ ਵਿੱਚ ਪਲਾਈ ਕੱਟਣ ਦਾ ਵਧੀਆ ਕੰਮ ਆ ਤੇ 1.5 ਖੇਤ ਜ਼ਮੀਨ ਹੈ। ਕੁੜੀ ਅੰਮ੍ਰਿਤਧਾਰੀ ਹੋਵੇ, 35 ਤੋਂ 38 ਸਾਲ ਦੀ ਜਿਹੜੀ ਕੁੜੀ ਦੀ ਉਮਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮਲੇਰਕੋਟਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ, ਭੈਣਾਂ ਦੋ ਨੇ, ਇੱਕ ਕੈਨੇਡਾ ਤੇ ਇੱਕ ਆਸਟ੍ਰੇਲੀਆ, ਦੋਨੇ ਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਦਿਓਲ, ਡੇਟ ਆਫ ਬਰਥ 1/12/2002 ਦਾ ਜੀ। ਮੁੰਡਾ ਕੈਨੇਡਾ ਦੇ ਵਿੱਚ ਹੈ ਤੇ 5 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਤੇ ਸ਼ਹਿਰੀ ਪ੍ਰੋਪਰਟੀ ਉਸ ਤੋਂ ਅਲੱਗ ਹੈ, 5 ਕਿੱਲੇ ਜ਼ਮੀਨ ਹੈ ਤੇ ਕੁੜੀ ਕੈਨੇਡਾ ਦੇ ਵਿੱਚ PR ਹੋਵੇ, ਵਧੀਆ ਪਰਿਵਾਰ ਤੋਂ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਾਸਟਰ ਇਨ ਅਕਾਊਂਟਿੰਗ ਦੀ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 6 ਫੁੱਟ ਜੀ, ਕਾਸਟ ਜੱਟ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ 1998 the. Australia ਦੇ ਵਿੱਚ ਮੁੰਡਾ PR ਹੈ, 10 ਕਿੱਲੇ ਜ਼ਮੀਨ ਹੈ, ਕਿਉਂਕਿ ਭਰਾ ਹੈ ਨਹੀਂ, ਇਕੱਲੇ ਨੂੰ ਆਉਂਦੇ, ਤੇ ਇੱਕ ਕਮਰਸ਼ੀਅਲ ਪਲੋਟ ਹੈ ਤੇ ਹਾਊਸ ਹੈ। ਕੁੜੀ ਸੋਹਣੀ ਹੋਵੇ, ਐਜੂਕੇਟਡ ਹੋਵੇ, ਜੱਟ ਸਿੱਖ ਫੈਮਿਲੀ ਤੋਂ ਜਿਹੜੀ ਬਿਲੋਂਗ ਕਰਦੀ ਹੋਵੇ, ਮਾਝਾ ਏਰੀਏ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ MSc ਤੇ ਗੋਲਡ ਮੈਡਲਿਸਟ ਹੈ, ਭੈਣ ਭਰਾ ਕੋਈ ਨਹੀਂ, ਇਹ ਕੁੜੀ ਇਕੱਲੀ ਇਕੱਲੀ ਹੈ ਜੀ, ਨਾ ਭੈਣ ਆ ਤੇ ਨਾ ਭਰਾ। ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1995 ਦਾ ਜੀ। ਕੰਮ ਅਸਿਸਟੈਂਟ ਪ੍ਰੋਫੈਸਰ ਹੈ ਕੁੜੀ। ਮੁੰਡਾ ਜੋਬ ਜਾਂ ਬਿਜ਼ਨਸ ਕਰਦਾ ਹੋਵੇ, ਵਧੀਆ ਜੋਬ ਜਾਂ ਬਿਜ਼ਨਸ ਕਰਦਾ ਹੋਵੇ ਤੇ 10 ਕਿੱਲਿਆਂ ਤੋਂ ਪਲੱਸ ਜ਼ਮੀਨ ਵਾਲੇ ਇਹਨਾਂ ਨੂੰ ਫੋਨ ਲਾਇਓ ਤੇ ਸਿਰਫ ਮਾਲਵਾ ਏਰੀਏ ਨੂੰ ਪਹਿਲ ਹੈ। NRI ਤੇ ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਲਾਇਓ। ਫਿਰ ਮੈਂ ਕਹਿੰਦਾ ਜੀ, ਧਿਆਨ ਨਾਲ ਸੁਣ ਕੇ ਸਮਝ ਕੇ ਫੇਰ ਐਡ ਇਹਨੂੰ ਦੇਖ ਕੇ ਫੋਨ ਲਾਉਣਾ। NRI ਬਾਹਰਲਿਆਂ ਨੇ ਫੋਨ ਨਹੀਂ ਲਾਉਣਾ ਤੇ ਮੈਰਿਜ ਬਿਊਰੋ ਵਾਲਿਆਂ ਨੇ ਫੋਨ ਨਹੀਂ ਲਾਉਣਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਸਰਦਾਰ ਆ ਮੁੰਡਾ, ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਮਾਸਟਰ ਇਨ ਇੰਜੀਨੀਅਰਿੰਗ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈ, ਭੈਣ ਇੱਕ, ਭਰਾ ਕੋਈ ਨਹੀਂ, ਕੱਦ 5 6 ਫੁੱਟ 3 ਇੰਚ, ਕਾਸਟ ਸੈਣੀ ਗੈਗਜਾਨ ਗੋਤ ਆ ਜੀ। ਡੇਟ ਆਫ ਬਰਥ 16/7/1998 ਦਾ, ਕੰਮ ਇੰਜੀਨੀਅਰ ਹੈ। ਕੁੜੀ ਡਿਗਰੀ ਹੋਲਡਰ ਹੋਵੇ, ਵੈਲ ਐਜੂਕੇਟਡ ਹੋਵੇ, ਮੈਡੀਕਲ ਫੀਲਡ ਨੂੰ ਜਿਹੜੀ ਪਹਿਲ ਹੈ, 5 ਫੁੱਟ 10 ਇੰਚ ਤੋਂ ਪਲੱਸ ਜਿਹੜਾ ਕੱਦ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਕੈਨੇਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BBA ਨੇ ਇੰਡੀਆ ਤੋਂ ਕੀਤੀ ਹੋਈ ਹੈ ਤੇ PG diploma marketing ਕੈਮਲੂਪਸ, ਜਿਹੜਾ ਕੈਮਲੂਪਸ ਕੈਨੇਡਾ ਦੀ ਇਹ ਕੋਈ ਕੰਟਰੀ ਹੈ ਜਾਂ ਸਿਟੀ ਹੈ, ਉੱਥੋਂ ਜਿਹੜੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਬੰਗਲੌਰ ਹੈ ਅਤੇ ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 5 ਫੁੱਟ 6 ਇੰਚ, ਕਾਸਟ ਅਰੋੜਾ ਸਿੱਖ, ਗੋਤ ਗੁੰਬਰ, 5/1/1997 ਦਾ ਡੇਟ ਆਫ ਬਰਥ ਹੈ ਜੀ। ਕੈਮਲੂਪਸ ਕੈਨੇਡਾ ਦੇ ਵਿੱਚ ਸਾਈਟ ਮੈਨੇਜਰ ਹੈ ਅਤੇ ਤਨਖਾਹ 70,000 ਰੁਪਈਆ ਜਿਹੜੀ, 70,000 ਰੁਪਈਆ ਨਹੀਂ ਸੌਰੀ, ਕੈਨੇਡੀਅਨ ਡਾਲਰ ਦੇ ਵਿੱਚ ਹੈ। ਕੈਮਲੂਪਸ ਅਤੇ ਨੋਇਡਾ, ਮਤਲਬ ਕੈਮਲੂਪਸ ਕੈਨੇਡਾ ਦੇ ਵਿੱਚ ਅਤੇ ਨੋਇਡਾ ਦੇ ਵਿੱਚ ਇੰਡੀਆ ਦੇ ਵਿੱਚ ਰਿਹਾਇਸ਼ ਆ। ਮਾਤਾ ਪਿਤਾ ਗੌਰਮੈਂਟ ਜੋਬ ਤੋਂ ਰਿਟਾਇਰਡ ਨੇ ਅਤੇ ਦੋਨਾਂ ਦੀ ਜਿਹੜੀ ਪੈਨਸ਼ਨ ਆਉਂਦੀ ਹੈ। ਕੁੜੀ ਹਿੰਦੂ, ਸਿੱਖ, ਅਰੋੜਾ, ਰਾਮਗੜ੍ਹੀਆ ਅਤੇ ਜੱਟ ਸਿੱਖ, ਇਹ ਕਿਸੇ ਵੀ ਪਰਿਵਾਰ ਤੋਂ ਹੋਵੇ। ਕਮਲੂਪਸ ਅਤੇ ਵੈਨਕੂਵਰ, ਸਰੀ, ਵਰਨਰ ਵਿੱਚ ਜੋਬ 'ਤੇ ਹੋਵੇ ਅਤੇ ਵਰਕ ਪਰਮਿਟ 'ਤੇ ਹੋਵੇ ਜਾਂ ਫਿਰ PR ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਗ੍ਰੈਜੂਏਸ਼ਨ ਇੰਡੀਆ ਤੋਂ ਕੀਤੀ ਹੋਈ ਹੈ ਅਤੇ ਐਡਵਾਂਸ ਡਿਪਲੋਮਾ ਇਨ ਆਸਟ੍ਰੇਲੀਆ ਤੋਂ ਕੀਤਾ ਹੋਇਆ ਜੀ। ਤਿੰਨ ਭੈਣਾਂ ਨੇ ਆਸਟ੍ਰੇਲੀਆ ਦੇ ਵਿੱਚ ਨੇ, ਇੱਕ ਭੈਣ ਮੈਰਿਡ ਆ ਅਤੇ ਦੋ ਅਨਮੈਰਿਡ ਨੇ, ਭਰਾ ਕੋਈ ਨਹੀਂ। ਇਹ ਇਕੱਲੀਆਂ ਇਕੱਲੀਆਂ ਕੁੜੀਆਂ ਨੇ ਜੀ ਤਿੰਨੇ ਅਤੇ ਭਰਾ ਕੋਈ ਨਹੀਂ। ਕੱਦ 5 ਫੁੱਟ 4 inch, caste Rajput, date of birth 1997 ਦਾ ਜੀ। ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ 'ਤੇ ਕੁੜੀ, ਸਾਰੀ ਫੈਮਿਲੀ ਜਿਹੜੀ ਆਸਟ੍ਰੇਲੀਆ ਦੇ ਵਿੱਚ ਹੈ। ਏਜਡ ਕੇਅਰ ਵਰਕ ਦਾ ਜਿਹੜਾ ਇਹਨਾਂ ਦਾ, ਅਤੇ ਮੁੰਡਾ ਆਸਟ੍ਰੇਲੀਆ PR ਹੋਵੇ, ਅੱਪਰ ਕਾਸਟ ਦਾ ਹੋਵੇ, ਆਸਟ੍ਰੇਲੀਆ PR ਹੋਵੇ ਅਤੇ ਅੱਪਰ ਉੱਚੀ ਕਾਸਟ ਦਾ ਹੋਵੇ, ਕੱਦ ਵਧੀਆ ਹੋਵੇ ਮੁੰਡੇ ਦਾ, ਕਿਉਂਕਿ ਕੁੜੀ ਦਾ ਕੱਦ 5 ਫੁੱਟ 4 ਇੰਚ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਵਟਸਐਪ 'ਤੇ ਜਾਂ ਜਿਹੜੀ ਬਾਹਰਲੇ ਨੰਬਰ ਹੁੰਦੇ ਆ, ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ, ਭੈਣ ਦੋ, ਭਰਾ ਇੱਕ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1984 ਦਾ ਜੀ। ਫੌਜੀ ਆ ਜੀ ਮੁੰਡਾ ਇੰਡੀਅਨ ਆਰਮੀ ਦੇ ਵਿੱਚ, ਘਰ ਵਾਲੀ ਸਵਰਗਵਾਸ ਹੋ ਗਈ ਅਤੇ ਦੋ ਬੇਟੇ ਨੇ 14 ਅਤੇ 16 ਸਾਲ ਦੇ। ਕੁੜੀ ਅਨਮੈਰਿਡ, ਵਿਧਵਾ ਜਾਂ ਡਿਵੋਰਸਡ ਹੋਵੇ, ਤਲਾਕਸ਼ੁਦਾ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਚੰਗੀ ਤਰ੍ਹਾਂ ਸਮਝ ਕੇ ਫਿਰ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਲੜਕੇ ਦਾ ਰਿਸ਼ਤਾ ਜੀ, ਨਾਮ ਜ਼ਿਲ੍ਹਾ ਨਾਮ ਲੜਕਾ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਆਟੋਮੋਬਾਈਲ ਦਾ ਜਿਹੜਾ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ ਅਤੇ ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਕੈਨੇਡਾ ਦੇ ਵਿੱਚ ਹੈ। ਕੱਦ 6 ਫੁੱਟ ਹੈ ਜੀ, ਕਾਸਟ ਸੁਨਿਆਰ, ਗੋਤ ਬੱਗਾ, ਡੇਟ ਆਫ ਬਰਥ 30/11/1998 ਦਾ ਜੀ। ਕੈਨੇਡਾ ਦੇ ਵਿੱਚ ਮੁੰਡਾ PR ਹੈ, ਆਟੋਮੋਬਾਈਲ ਟੈਕਨੀਸ਼ੀਅਨ ਇਨ ਮਨਕੋ ਕੈਨੇਡਾ। ਕੁੜੀ ਵੈਲ ਐਜੂਕੇਟਡ ਹੋਵੇ ਅਤੇ ਸੋਹਣੀ ਹੋਵੇ, ਕੱਦ 5 ਫੁੱਟ 6 ਇੰਚ ਤੋਂ ਜਿਹੜਾ ਪਲੱਸ ਹੋਵੇ ਕੁੜੀ ਦਾ, ਲੁਧਿਆਣਾ ਏਰੀਏ ਨੂੰ ਤੋਂ ਹੋਵੇ ਕੁੜੀ ਜਾਂ ਲੁਧਿਆਣੇ ਦੇ ਨੇੜੇ ਤੇੜੇ ਵਾਲੇ ਫੋਨ ਲਾ ਸਕਦੇ ਨੇ। ਜੇ ਕੁੜੀ ਕੈਨੇਡਾ ਹੈ ਤਾਂ ਨੋਵਾ ਸਕੋਟੀਆ, ਨਿਊ ਬਰਾਊਨਸਵਿਕ ਅਤੇ OBC ਅਤੇ ਜਨਰਲ ਕਾਸਟ ਦੋਨੇ ਫੋਨ ਕਰ ਸਕਦੇ ਨੇ। OBC ਅਤੇ ਜਨਰਲ ਕਾਸਟ ਧਿਆਨ ਦੇ ਵਿੱਚ ਲਾ।
ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਇਹ 27 ਰਿਸ਼ਤੇ ਸੀਗੇ, ਪਰਿਵਾਰ ਦੇ ਨੰਬਰਾਂ ਸਮੇਤ ਸੀ। ਹਰ ਐਤਵਾਰ ਨੂੰ ਆਪਾਂ 8 ਵਜੇ ਇਹ ਰਿਸ਼ਤਿਆਂ ਦੀ ਅਪਲੋਡ ਜਿਹੜੀ ਲਿਸਟ ਕਰਦੇ ਰਹਿੰਦੇ ਹਾਂ ਅਤੇ ਤੁਸੀਂ ਜਿੰਨੇ ਵੀ ਰਿਸ਼ਤੇ ਨੋਟ ਕੀਤੇ ਨੇ, ਪਹਿਲਾਂ ਰਿਸ਼ਤੇ ਨੂੰ ਸਮਝਣਾ, ਮੁੰਡੇ ਵਾਲਿਆਂ ਨੂੰ ਕੁੜੀ ਕਿਸ ਤਰ੍ਹਾਂ ਦੀ ਲਿਖਾਈ ਹੈ ਅਤੇ ਕੁੜੀਆਂ ਵਾਲਿਆਂ ਨੇ ਮੁੰਡਾ ਕਿਸ ਤਰ੍ਹਾਂ ਦਾ ਲਿਖਾਇਆ। ਜੋ ਇਹਨਾਂ ਦੀਆਂ ਸ਼ਰਤਾਂ ਮਨਜ਼ੂਰ ਹੈ ਜਾਂ ਮੈਚ ਹੁੰਦਾ ਰਿਸ਼ਤਾ, ਤਾਂ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਅਤੇ ਫਾਲਤੂ ਫੋਨ ਨਹੀਂ ਕਰਨਾ, ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ ਜੀ। ਸੋ ਅੱਜ ਦੇ ਜਿਹੜੇ ਰਿਸ਼ਤੇ ਨੇ, ਮੈਂ ਜ਼ਿਆਦਾ ਆਪਣੇ ਚੈਨਲ ਦੇ ਉੱਤੇ ਕਹਿੰਦਾ ਨਹੀਂ ਹੁੰਦਾ ਕਿ ਇਸ ਤਰ੍ਹਾਂ ਕਰੋ, ਉਹ ਕਰੋ, ਅਤੇ ਬੈਲ ਆਈਕਨ ਦਾ ਬਟਨ ਅਤੇ ਜਿਹੜਾ ਸਬਸਕ੍ਰਾਈਬ ਵਾਲਾ ਤਾਂ ਕਰਨਾ ਹੀ ਕਰਨਾ। ਤੁਹਾਡੇ ਰਿਸ਼ਤੇਦਾਰ, ਯਾਰ ਦੋਸਤ, ਸਾਕ ਸੰਬੰਧੀ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਇੱਕ ਬਟਨ ਹੀ ਦਬਾਉਣਾ, ਕਿਉਂਕਿ ਇਹ ਵੀਡੀਓ ਕਿਸੇ ਹੋਰ ਦੇ ਕੰਮ ਆ ਸਕੇ, ਕਿਸੇ ਦੇ ਨਾਲ ਪ੍ਰੋਫਾਈਲ ਸੰਜੋਗ ਕੋਈ ਪਤਾ ਨਹੀਂ ਕਦੋਂ ਮਿਲ ਜਾਣ, ਹੈ ਨਾ। ਇਸ ਕਰਕੇ ਆਪਣੇ ਗਾਹਾਂ ਇਹ ਵੀਡੀਓ ਨੂੰ ਪਹੁੰਚਾਓ ਅਤੇ ਮਿਲਦੇ ਹਾਂ ਜੀ ਅਗਲੇ ਐਤਵਾਰ ਨੂੰ ਸ਼ਾਮ 8 ਵਜੇ ਨਵੇਂ ਪ੍ਰੋਗਰਾਮ ਨਾਲ। ਅਤੇ ਮੇਰਾ ਖਿਆਲ ਆ ਵੀ ਅੱਜ 20 ਤਰੀਕ ਅਤੇ 27 ਤਰੀਕ ਨੂੰ ਅਗਲਾ ਪ੍ਰੋਗਰਾਮ ਆਵੇਗਾ ਅਤੇ ਮਿਲਦੇ ਹਾਂ ਐਤਵਾਰ ਨੂੰ ਸ਼ਾਮ 8 ਵਜੇ।